ਪੰਜਾਬ ਸਰਕਾਰ ਵੱਲੋਂ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਖੇਡਾਂ ਕਰਵਾਈਆਂ ਜਾ ਰਹੀਆਂ ਹਨ ਇਹ ਖੇਡ ਮੇਲੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਕਰਵਾਈ ਜਾ ਰਹੇ ਹਨ ਜੇਕਰ ਖੇਡ ਮੇਲੇ ਦੀ ਪ੍ਰਸ਼ਾਸਨਨੁਮਤੀ ਤੇਕੇ ਬਾਅਦ ਦੇ ਵਿੱਚ ਆਪ ਹੀ ਖੇਡ ਮੇਲੇ ਨੂੰ ਬੰਦ ਕਰਵਾ ਦੇਵੇ ਤਾਂ ਪੰਚਾਇਤ ਅਤੇ ਖੇਡ ਪ੍ਰੇਮੀਆਂ ਤੇ ਕੀ ਬਿਤੇਗੀ ਇਹ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਮਾਮਲਾ ਨਾਬਾ ਬਲਾਕ ਪਿੰਡ ਦੇ ਰਾਈਮਲ ਮਾਜਰੀ ਤੋਂ ਸਾਹਮਣੇ ਆਏ ਆ ਜਿੱਥੇ ਪਿੰਡ ਦੇ ਸਰਪੰਚ ਅਤੇ ਖੇਡ ਕਬੱਡੀ ਮੇਲੇ ਦੇ ਪ੍ਰਧਾਨ ਵੱਲੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ આરોਪ ਲਗਾਏ ਹਨ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਚੇਅਰਮੈਨ ਦੀ ਸ਼ਾਇਤ ਇਹ ਕਬੱਡੀ ਖੇਡ ਮੇਲਾ ਰੁਕਵਾਇਆ ਗਿਆ ਜਦੋਂ ਕਿ ਸਾਡੇ ਕੋਲੋਂ ਐਸਡੀਐਮ ਸਾਹਿਬ ਡੀਐਸਪੀ ਅਤੇ ਖੁਦ ਐਸਟੀਚਓ ਵੱਲੋਂ ਇਜਾਜ਼ਤ ਦਿੱਤੀ ਸੀ ਜਿਸ ਦੇ ਰੋਸ ਵਿੱਚ ਪਿੰਡ ਦੀ ਪੰਚਾਇਤ ਤੇ ਖੇਡ ਪ੍ਰੇਮੀਆ ਵੱਲੋਂ ਪਟਿਆਲਾ 500 ਰੋਡ ਚੱਕਾ ਜਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਉਥੇ ਹੀ ਜਦੋਂ ਇਸ ਮੌਕੇ ਤੇ ਸਰਪੰਚ ਪ੍ਰਭਜੋਤ ਸਿੰਘ ਟਿਵਾਣਾ ਤੇ ਕਲਪ ਦੇ ਪ੍ਰਧਾਨ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਕਬੱਡੀ ਟੂਰਨਾਮੈਂਟ ਕਰਾਉਂਦੇ ਆ ਰਹੇ ਹਾਂ ਐਸਟੀਐਮ ਸਾਹਿਬ ਅਤੇ ਡੀਐਸਪੀ ਸਾਹਿਬ ਅਤੇ ਐਸਐਚਓ ਤੋਂ ਪਹਿਲਾਂ ਹੀ ਮਨਜ਼ੂਰੀ ਲੈ ਲਈ ਸੀ ਅਤੇ ਮਨਜੋ ਕੋਰਟ ਵਿੱਚੋਂ ਵੀ ਮਨਜ਼ੂਰੀ ਲੈ ਕੇ ਟੂਰਨਾਮੈਂਟ ਕਰਵਾ ਰਹੇ ਸੀ ਪਰ ਜਦੋਂ ਅਸੀਂ ਟੂਰਨਾਮੈਂਟ ਸ਼ੁਰੂ ਕਰਵਾਇਆ ਤਾਂ ਐਸਐਚਓ ਨੇ ਆ ਕੇ ਰੋਕ ਦਿੱਤਾ ਇਹ ਚੇਅਰਮੈਨ ਦੀ ਸਿਹਤ ਇਹ ਸਭ ਕੁਝ ਕੀਤਾ ਜਾ ਰਿਹਾ ਹੈ ਇੱਕ ਪਾਸੇ ਤਾਂ ਅਸੀਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਉਪਰਾਲੇ ਕਰ ਰਹੇ ਹਾਂ ਪਰ ਦੂਜੇ ਪਾਸੇ ਖੇਡਾਂ ਨੂੰ ਰੋਕਿਆ ਜਾ ਰਿਹਾ ਹੈ ਇਸ ਮੌਕੇ ਦੇ ਬਠਿੰਡਾ ਤੇ ਕਪੂਰਥਲਾ ਦੇ ਖਿਡਾਰੀ ਨੇ ਕਿਹਾ ਕਿ ਅਸੀਂ ਤਾਂ ਪੋਸਟਰ ਵੇਚ ਕੇ ਹੀ ਇੱਥੇ ਖੇਡਣ ਲਈ ਆਏ ਸੀ ਹਤੇ ਪਿਛਲੇ ਸਾਲ ਵੀ ਅਸੀਂ ਹਜ਼ਾਰ ਔਰ ਹਜ਼ਾਰ ਰੁਪਏ ਦੇ ਇਨਾਮ ਚਿੱਤ ਕੇ ਘਰਾਂ ਨੂੰ ਕੇਸੀ ਪਰ ਹੁਣ ਐਸਚੋ ਵੱਲੋਂ ਇਹ ਟੂਰਨਾਮੈਂਟ ਤੇ ਰੋਕ ਲਗਾ ਦਿੱਤੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੈਸੇ ਖਰਚ ਕੇ ਟੂਰਨਾਮੈਂਟ ਖੇਡਣ ਲਈ ਆਏ ਪਰ ਹੁਣ ਐਸਚੋ ਵੱਲੋਂ ਮੈਚ ਨਹੀਂ ਹੋਣ ਦਿੱਤਾ ਜਾ ਰਿਹਾ ਅਸੀਂ ਤਾਂ ਚਾਹੁੰਦੇ ਹਾਂ ਕਿ ਮੈਚ ਫਿਰ ਤੋਂ ਕਰਵਾਏ ਜਾਵੇ ਇਸ ਸਬੰਧ ਵਿੱਚ ਜਦੋਂ ਐਸਚੋ ਪਾਸੋ ਗੁਰਪ੍ਰੀਤ ਸਿੰਘ ਹੰਡਾ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਆਖਿਆ ਕਿ ਇੱਕ ਪਾਸੇ ਤਾਂ ਤੁਸੀਂ ਆਪ ਕੋਦਕ ਕਬੱਡੀ ਟੂਰਨਾਮੈਂਟ ਦੀ ਪਰਮਿਸ਼ਨ ਦਿੱਤੀ ਸੀ ਅਤੇ ਹੁਣ ਤੁਸੀਂ ਕਬੱਡੀ ਖੇਡ ਮੇਲਾ ਕਿਉਂ ਨਹੀਂ ਹੁੰਦੇ ਰੇ ਉਹਨਾਂ ਨੇ ਕਿਹਾ ਕਿ ਲੜਾਈ ਹੋਣ ਦਾ ਡਰ ਹੈ ਜਿਸ ਕਰਕੇ ਅਸੀਂ ਮੈਚ ਨੂੰ ਰੋਕ ਦਿੱਤਾ ਜਦੋਂ ਉਹਨਾਂ ਨੇ ਕਿਹਾ ਕਿ ਜਦੋਂ ਹੁੱਲੜਬਾਜੀ ਕਰਦੇ ਹਨ ਤਾਂ ਉਹਨਾਂ ਦੇ ਖਿਲਾਫ ਕਿਉਂ ਕਾਰਵਾਈ ਨਹੀਂ ਕੀਤੀ ਜਾਂਦੀ ਉਹਨਾਂ ਵੱਲੋਂ ਕੋਈ ਵੀ ਤਸਲੀਬਖਸ਼ ਜਵਾਬ ਨਹੀਂ ਦਿੱਤਾ ਗਿਆ ਬੜੇ ਬੰਦੀ ਨੂੰ ਲੈ ਕੇ ਸਰ ਇੱਕ ਤਾਂ ਜੀ ਹੁਣ ਸਾਡੇ ਜਿਹੜਾ ਪਾਸਪੋਰਟ ਆਣਾ ਉਹ ਤਾਂ ਮੈਨੂੰ ਲੱਗਦਾ ਧਰਨਿਆਂ ਦੇ ਸਿਰ ਤੇ ਚੱਲੂਗਾ ਐਸਐਚਓ ਸਾਹਿਬ ਇੰਨੇ ਕਿ ਮਜਬੂਰ ਨੇ ਜੀ ਉਹਨਾਂ ਨੂੰ ਆਪਣੀ ਨਾ ਤਾਂ ਪਾਵਰ ਦਾ ਪਤਾ ਲੱਗਣ ਦੇ ਰਹੇ ਨੇ ਨਾ ਉਹਨਾਂ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੇ ਰਹੇ ਨੇ ਸਾਡੇ ਲਵੇ ਪ੍ਰਸ਼ਾਸਨ ਦਾ ਪੂਰਾ ਸਾਨੂੰ ਸਹਿਯੋਗ ਸੀਗਾ 598 ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤਿਆਰੀਆਂ ਰੱਬ ਨੂੰ ਤੁਹਾਡੇ ਟੂਰਨਾਮੈਂਟ ਕਰਾਓ ਤੁਸੀਂ ਆਪਣਾ ਸਾਡੇ ਕੋਲੇ 3 ਦਿਨ ਦੀ ਪਰਮਿਸ਼ਨ ਸੀਗੀ 15 16 17 ਦਾ 598 ਥਾਣੇ ਨੂੰ ਆ ਕੇ ਆਈ ਦੀਆਂ ਸਭ ਵੱਲੋਂ ਪਰਮਿਸ਼ਨ ਥਾਣੇ ਨੂੰ ਆ ਗਈ ਸੀਗੀ ਇਹਨਾਂ ਨੇ ਸਾਨੂੰ ਅਲੋਕ ਕਰਤਾ ਸੀਗਾ ਵੀ ਤੁਸੀਂ ਟੂਰਨਾਮੈਂਟ ਕਰੋ ਸਵੇਰੇ ਪਾਸੋਂ ਠਾਣੇ ਦੇ ਮੁਲਾਜ਼ਮ ਮੌਜੂਦ ਸੀਗੇ ਜਦੋਂ ਅਸੀਂ ਸਟੇਜ ਵਗੈਰਾ ਸਾਰਾ ਪ੍ਰਬੰਧ ਅਸੀਂ ਨੇ ਸਟਾਰਟ ਕੀਤਾ ਸੀ। ਕਰਨ ਤੋਂ ਬਾਅਦ ਸਾਰਾ ਘੱਟ ਟਾਈਮ ਘੱਟ ਸੀਗਾ। ਵੱਧ ਖਰਚਾ ਦੇਖੀ ਅਸੀਂ ਤਿਆਰੀਆਂ ਕਰਾਈਆਂ ਨੇ ਜਿਹਨੂੰ 5 ਦਿਨਾਂ ਤੋਂ ਉਹਨੂੰ 10000 ਦਿੱਤਾ ਮੌਕੇ। 9 ਵਜੇ ਸਟਾਰਟ ਕਰਿਆ ਸੀਗਾ 12 ਵਜੇ ਨੂੰ ਸਾਰਾ ਕੁਝ ਤਿਆਰ ਕਰਕੇ ਸਟੇਜ ਵਗੈਰਾ ਜਦੋਂ ਖੇਡਾਂ ਸਟਾਰਟ ਕਰਨੀਆਂ ਸੀ ਬੱਚੇ ਸਾਰੇ ਤਿਆਰ ਬਰ ਸੀਗੇ। ਐਸ ਐਚਓ ਸਾਹਿਬ ਨੇ ਕਾਲ ਲਈ ਜੀ ਤੁਹਾਨੂੰ ਪ੍ਰਸ਼ਾਸਨ ਨੇ ਰੁਕਤਾ ਕਹਿੰਦੇ ਐਸ ਐਚਓ ਸਾਹਿਬ ਆਉਣਗੇ। ਪਟਿਆਲੇ ਤੋਂ ਆਉਣਾ ਸੀਗਾ ਕਿ 2.5 ਘੰਟੇ ਹੋ ਗਏ ਅਜੇ ਤੱਕ ਕੋ ਨਹੀਂ ਆਇਆ ਆਕੇ ਪਰ ਐਸਐਚਓ ਸਾਹਿਬ ਦੇ ਕਹਿਣ ਤੇ ਲਾਈਆਂ ਸੀਗੀਆਂ ਤਾਂ ਸਾਡਾ ਤਾਂ ਖੇਡ ਹੋ ਗਿਆ ਉੱਠੇ ਚੜ ਕੇ ਪੌੜੀ ਚੱਕਤੀ ਪਹਿਲੇ ਚੜਾਤਾ ਫੇ ਪੌੜੀ ਚੱਕਤੀ ਜੀ ਹੁਣ ਕਹਿੰਦੇ ਗੇਡਾ ਰੋਕਨ ਮੈਂ ਲਿਖਤੀ ਚ ਥਾਣੇ ਵੀ ਰਿਪੋਰਟ ਦਿੱਤੀ ਹੋਈ ਆ ਕੁਝ ਪਿੰਡ ਦੇ ਸੀਗੇ ਸਾਡੇ ਨਾਲ ਦੇ ਹਾਰੇ ਹੋਏ ਰਾਤ ਨੂੰ ਸਰ ਉਹਦੇ ਫੁੱਲਰ ਬਾਜੀ ਕਰੀਆ ਟੈਂਟ ਪੱਟ ਕੇ ਲੈ ਟੈਂਟ ਪੱਟ ਕੇ ਹੀ ਲੈ ਗਏ ਜੀ ਉਹੋਂ ਸਾਡਾ ਮੈਂ ਸ਼ਾਮ ਜੀ ਨੂੰ ਉਹਦਾ ਟੈਂਟ ਲਵਾਇਆ ਸੀਗਾ ਰਾਤ ਨੂੰ ਆ ਕੇ 8-10 ਨਾਲ ਸੀਗੇ ਬਾਹਰੋਂ ਸ਼ਰਾਬੀ ਦਾਰੂ ਦੂਰ ਕੀਤੀ ਵੀ ਵਾਲੇ ਟੈਂਟੇ ਪੱਟ ਕੇ ਲੈ ਗਏ ਸਾਡਾ ਇਹ ਤਾਂ ਹੁਣ ਮਿਲਦਾ ਜੇ ਸਵੇਰੇ ਸਾਨੂੰ ਪਰਮਿਸ਼ਨ ਨਾ ਹੁੰਦੀ ਪੰਚਾਇਤ ਆ ਮੌਜੂਦਾ ਸਰਪੰਚ ਆ ਪੰਚਾਇਤ ਮੇਰੇ ਨਾਲ ਆ ਕੱਲੂ 20 ਕਿੱਲੇ ਸੀ ਬੋਲੀ ਕਰਾਉਣੀ ਆ ਸ਼ਾਮ ਲਾੜਦੀ ਆ ਤਾਂ ਕੱਲੂ ਉਹ ਵੀ ਦੱਬ ਲੈਣਗੇ ਆ ਕੇ ਇਹਦਾ ਜਾਂ ਤਾਂ ਸਾਨੂੰ ਇਹ ਕਹਿ ਦੇਣਾ ਸੀ ਉਹ ਸਰਪੰਚੀ ਦੇ ਦਿੰਨੇ ਇਹਨਾਂ ਨੂੰ ਸਾਡੇ ਨੂੰ ਮੂਰੇ ਪੱਲਾ ਅੱਡ ਲੈਣ ਵੀ ਸਾਤ ਤੁਸੀਂ ਸਰਪੰਚੀ ਜੇਰੀ ਨਹੀਂ ਜਾਂਦੀ ਮੈਂ ਪੱਲੇ ਪਾ ਦਿੰਦਾ ਇਹਨਾਂ ਦੇ ਲੈ ਲੈਣਾ ਪਰ ਆ ਤਾਂ ਕੋਈ ਗੱਲ ਨਹੀਂ ਹੋਈਗੀ ਖੇਡਾਂ ਰੋਕਣੇ ਨੇ ਜੇ ਕੋਈ ਨਿੱਜੀ ਹੈਗੀ ਟੱਕਰ ਮਾਰਨ ਮੇਰੇ 'ਚ ਜਨਰਤ ਮੈਂ ਇੱਥੇ ਹੀ ਰਹਿਣਾ ਮੇਰੇ ਨਾਲ ਉਹ ਕਰਨ ਆ ਬਠਿੰਡਾ ਕਪੂਰਥਲਾ ਪਤਾ ਨਹੀਂ 12 12 14 14 ਸਵਾਲ ਦੇ ਜਵਾਬ ਕਿ ਨੇ ਬੱਚਾ ਜਿਹੜੇ ਆਏ ਨੇ ਇਹ ਇਹ ਕਿਵੇਂ ਜਾਣਗੇ ਇਹ ਨਸ਼ੇ ਰੋਕਣ ਵਾਸਤੇ ਮੁੱਢਾ ਭਵਿੱਖਾ ਬੱਚਿਆਂ ਦਾ ਇਹ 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 ਹੁਣ ਇਹੀ ਨਹੀਂ ਵਿਚਾਰੇ ਹੋ ਹੋ ਰਹੇ ਇੰਨਾ ਜ਼ਿਆਦਾ ਹੋ ਘਰ ਹੁਣ ਵੀ ਪੁੱਛ ਰਹੇ ਨੇ ਅੰਕਲ ਸਟਾਰਟ ਹੋਊਗਾ ਅੰਕਲ ਸਟਾਰਟ ਹੋਊਗਾ ਇਹਨਾਂ ਦੀਆਂ ਭਾਵਨਾਵਾਂ ਜਿੱਦ ਤੱਕ ਰੋਡ ਬੰਦ ਰੱਖੋਗੇ ਫਿਰ ਬੰਦ ਸਰ ਅੱਧਾ ਘੰਟਾ ਵੇਟ ਕਰ ਰਿਹਾ ਮੈਂ ਟੂਰਨਾਮੈਂਟ ਸਟਾਰਟ ਕਰ ਰਿਹਾ ਸਾਨੂੰ ਰੋਕਣਗੇ ਹੋ ਸਕਦਾ ਵੀ ਸਾਨੂੰ ਜੇਲ੍ਹ ਵੀ ਲੈ ਕੇ ਜਾਣ ਪਰ ਮੇਰੇ ਜਿਹੜੇ ਮੇਰਾ ਨਕਰ ਮੇਰਾ ਪਿੰਡ ਮੇਰੇ ਨਾਲ ਆ ਉਸ ਤੋਂ ਬਾਅਦ ਤੇ ਅਸੀਂ ਕਾਲ ਕਰਤੀ ਮੈਂ ਬਾਹਰੋਂ ਬੱਸ ਸਟੈਂਡ ਮੇਨ ਜਿਹੜਾ ਛੋਟਾ ਯੰਤਰਮੰਤਰ ਕਹਿੰਦੇ ਨੇ ਉਹ ਰੋਡ ਅਸੀਂ ਬਾਹਰੋਂ ਅਮਲੋ ਨਾਪਾ ਸਰਹੰਦ ਬਾਹਰੋਂ ਮੇਨ ਚੌਂਕ ਚ ਇਹ ਤਿੰਨੇ ਚਾਰੇ ਰੋਡ ਬਲੌਕ ਕਰਾਂਗੇ ਜੀ ਦਾ ਨਾਮ ਜਸਪ੍ਰੀ ਤਾਂ ਮੈਂ ਕਲੱਬ ਦਾ ਪ੍ਰਧਾਨ ਹਾਂ ਕੀ ਕਾਰਨ ਆ ਜਿਹੜਾ ਹੈਗਾ ਟੂਰਨਾਮੈਂਟ ਬੰਦ ਹੋਇਆ? ਇਹ ਕਾਰਨ ਸਾਡੇ ਇੱਥੇ ਇੱਕ ਚੇਅਰਮੈਨ ਆ ਜੀ ਮਾਰਕੀਟ ਕਮੇਟੀ ਦਾ ਦੀਪਾ ਰਾਮਗੜ ਉਹਨੇ ਲਗਾਤਾਰ ਐਸਐਚਓ ਤੇ ਦਬਾਅ ਬਣਾਇਆ ਹੋਇਆ। ਉਹ ਕਹਿੰਦੇ ਵੀ ਇਹਨਾਂ ਦਾ ਟੂਰਨਾਮੈਂਟ ਨਹੀਂ ਹੋਣ ਦੇਣਾ, ਟੂਰਨਾਮੈਂਟ ਬੰਦ ਕਰਵਾਓ, ਜਿਵੇਂ ਮਰਜ਼ੀ ਕਰਵਾਓ ਜੀ। ਕਾਰਨ ਕਾਰਨ ਵੱਸ ਵੀ ਇਹ ਹੀ ਹੋ ਸਕਦਾ ਹੁਣ ਤਾਂ ਵੀ ਬੱਚਿਆਂ ਨੂੰ ਨਸ਼ਿਆਂ ਤੇ ਲਾ ਦੋ। ਵੀ ਬੱਚਿਆਂ ਨੂੰ ਸਿੱਧੇ ਰਸਤੇ ਨਾ ਤੋਰੋ, ਇਹ ਹੀ ਕਾਰਨ ਆ ਜੀ। ਹੁਣ ਖੇਡਾਂ ਹੁੰਦੀਆਂ ਨੇ ਜਿਹੜੀਆਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ ਜੀ। ਕੋਈ ਵੀ ਆ ਕੇ ਨਾ ਹਿੱਸਾ ਲੈ ਸਕਦਾ ਕਾਰਨ ਤਾਂ ਫਿਰ ਹੁਣ ਇਹੀ ਨਿਕਲਦਾ ਵੀ ਜਵਾਕਾਂ ਨੂੰ ਨਸ਼ਿਆਂ ਤੇ ਲਾ ਦੋ ਵੀ ਇਹਨਾਂ ਨੂੰ ਖੇਡਾਂ ਵੱਲ ਨਾ ਤੋਰੋ ਕਿੱਥੋਂ ਕਿੱਥੋਂ ਇਹਨੇ ਟੀਮਾਂ ਜਿਹੜੀ ਹੈਗੀ ਟੀਮਾਂ ਜਿਹੜੀਆਂ ਦੇਖ ਲਓ ਵੀ ਤੁਸੀਂ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਹੈਗਾ ਜੀ ਜਿੱਥੋਂ ਟੀਮ ਨਹੀਂ ਆਈ ਹਰਿਆਣੇ ਤੱਕ ਦੀਆਂ ਟੀਮਾਂ ਆਈਆਂ ਮੈਨੇ ਕਪੂਰਥਲਾ ਮੋਕਾ ਲੁਧਿਆਣਾ ਫਿਰੋਜ਼ਪੁਰ ਤੱਕ ਦੀਆਂ ਟੀਮਾਂ ਆਈਆਂ ਮੈਨੇ ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਬੱਚਿਆਂ ਨੂੰ ਖੇਡਾਂ ਨਾਲ ਜੋੜੋ ਪੰਜਾਬ ਨੂੰ ਖੁਸ਼ਹਾਲ ਬਣਾਓ ਦੂਜੇ ਪਾਸੇ ਢਾਂ ਬੰਦ ਕਰਵਾ ਰਿਹਾ ਜੀ ਏ ਹੁਣ ਗੱਲ ਕਿੱਧਰ ਨੂੰ ਜਾਂਦੀ ਆ ਇਹ ਤਾਂ ਹੁਣ ਸਮਾਂ ਹੀ ਦੱਸੂਗਾ ਜੀ ਜੇ ਇਥੋਂ ਸਾਡਾ ਇਨਸਾਫ ਨਾ ਹੋਇਆ ਤਾਂ ਅਸੀਂ ਬਾਹਰੋਂ ਜਾਵਾਂਗੇ ਤੁਸੀਂ ਧਰਨਾ ਇੱਥੇ ਲਾਇਆ ਹੋਇਆ ਫਿਰ ਤਾਂ ਹੀ ਲਾਇਆ ਤਨ ਧਰਨਾ ਲਾਉਣ ਦਾ ਕਾਰਨ ਇਹ ਹੀ ਆ ਜਦੋਂ ਸਾਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਸਾਰੀ ਬਾਈ ਜੀ ਸਾਡੇ ਕੋਲ ਸਟੇ ਹਨਾਪਾ ਕੋਰਟ ਦੀ ਸਟੇ ਐਸ ਡੀ ਐਮ ਮੈਡਮ ਦੀ ਪਰਮਿਸ਼ਨ ਸਾਰਾ ਜਿਹੜਾ ਵੀ ਹੋਇਆ ਸਾਨੂੰ ਐਸ ਐਚਓ ਬਾਹਰੋਂ ਨੇ ਕਰ ਲ ਕਿਹਾ ਵੀ ਤੁਸੀਂ ਆਪਣਾ ਟੂਰਨਾਮੈਂਟ ਕੱਲ ਨੂੰ ਸਟਾਰਟ ਕਰਵਾਓ ਹੁਣ ਮੌਕੇ ਤੇ ਆ ਕੇ ਜਦੋਂ ਅਸੀਂ ਸਾਰੀਆਂ ਤਿਆਰੀਆਂ ਕਰਤੀਆਂ ਹੁਣ ਕਹਿੰਦੇ ਟੂਰਨਾਮੈਂਟ ਬੰਦ ਕਰ ਦਿਓ ਜੀ ਸਾਡਾ ਸਾਰਾ ਖਰਚਾ ਹੋਇਆ ਵਾ ਸਾਰੇ ਖਿਡਾਰੀ ਵੀਰ ਦੂਰੋਂ ਦੂਰੋਂ ਖੇਡ ਪ੍ਰੇਮੀ ਪਹੁੰਚੇ ਬਨੇ ਵੀ ਬਹੁਤ ਨੁਕਸਾਨ ਹੋ ਗਿਆ ਜੀ ਫਸਟ ਨਾ 1.5 ਲੱਖ ਦੇ ਪ੍ਰਾਈਜ਼ ਨੇ ਜੀ ਸਾਰੇ ਤਕਰੀਬਨ 1.2 ਉੱਪਰ ਲਈ 51000 41 ਯਕੀਨ ਆਵਾ ਜੀ ਆਪਣਾ ਮਨਦੀਪ ਸਿੰਘ ਜੀ ਕਿੱਥੋਂ ਆਏ ਤੁਸੀਂ ਕਿੱਡੇ ਡੰਡੇ ਤੋਂ ਜੀ ਕੀ ਖੇਡਦੇ ਤੁਸੀਂ ਕਬੱਡੀ ਜੀ ਕੀ ਕਾਰਨ ਆ ਕੀ ਹੋਇਆ ਕੀ ਇੱਥੇ ਐਸਓ ਚੋਂ ਨਹੀਂ ਖੇਡਣ ਦਿੰਦਾ ਜੀ ਪਤਾ ਨਹੀਂ ਕੀ ਗੱਲ ਜੀ ਰਾਤ ਫਾਇਰਿੰਗ ਪੂਰੀ ਹੋ ਗਈ ਜੀ ਇੱਥੇ ਜੀ ਹਾਂ ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ ਜੀ ਅਸੀਂ ਤਾਂ 15 1500 ਖਰਚਾ ਕਰਕੇ ਆਏ ਡੀਡੀ ਦੂਰੋਂ ਜੀ 9 ਜਣੇ ਮਰ ਅਜੀ ਹੁਣ ਕਿੱਥੋਂ ਦੇਵਾਂ ਕਰਤਾ ਜੀ ਕਿਹੜਾ ਵੀ ਬਲੇ ਤਗੜੇ ਘਰ ਹੁੰਦੇ ਕਬੱਡੀ ਦਾ ਕੋਈ ਤਗੜਾ ਘਰ ਹੁੰਦਾ ਜੀ ਕੋਈ ਕਿਦੋਂ ਮੰਗ ਕਹਿੰਦਾ ਕੋਈ ਕਿਦੋਂ ਮੰਗ ਕਹਿੰਦਾ 100 100 ਰੁਪਏ ਇਕੱਠਾ ਕਰਕੇ ਜਵਾਗ ਪਾ ਲੈ ਹੁੰਦੇ ਜੀ ਤੁਸੀਂ ਕਿਵੇਂ ਆਏ ਇੱਥੇ ਮਤਲਬ ਪੋਸਟਰ ਪਾਇਆ ਤੇ ਕੀ ਸੀ ਬਾਈ ਪੋਸਟਰ ਪਾਉਂਦੇ ਆਰੇ ਸਰ ਮੈਚ ਗੇਟ ਦਾ ਪਿਛਲੇ ਸਾਲ ਅਸੀਂ ਫਾਸਤ ਸੀ 42 ਕਿਲੋ 37 ਕਿਲੋ 32 ਕਿਲੋ ਤੇ 47 ਕਿਲੋ ਚਾਰੇ ਮੈਚ ਜਿੱਤੇ ਸੀ 52 ਕਿਲੋ ਦਾ ਸੈਮੀ ਮੈਚ ਆ ਰਹੇ ਸੀਗੇ ਕਾਰਨ ਕੀ ਆ ਕਿਉਂ ਨਹੀਂ ਖੇਡ ਦੰਦੇ ਬਾਈ ਐਚ ਐਚ ਐਸ ਐਚ ਨੇ ਕਿਹਾ ਕਿ ਸਾਨੂੰ ਇੰਨਾ ਪਤਾ ਨਹੀਂ ਕਾਰਨ ਕੀ ਆ ਸਾਨੂੰ ਮੈਚ ਹੁਣ ਕੈਨਸਲ ਕਰ ਰਿਆ ਤੇ ਆਉਣੇ ਬਈ ਯਾਰ ਤੇ ਆ ਖੇਡਣ ਆਉਣੇ ਆ ਯਾਰ ਹੁਣ ਨਸ਼ਾ ਪਤਾ ਕਰੀਂਦੇ ਜਵਾਗੂ ਵੀ ਬੈਠੇ ਬਿਲੇ ਹੁਣ ਜਵਾਖਾਂ ਨੂੰ ਲੈ ਕੇ ਆਉਣਾ ਚੰਗੇ ਕੰਮ ਯਾਰ ਖੇਡਣਾ ਹੁਣ ਦੂਰ ਨੂੰ ਮਿਲਣ ਟੂਰਨਾਮੈਂਟ ਕੈਨਸਲ ਕਰਾਈਂਦੇ ਬਈ ਬਾਈ ਅਨਸ਼ੂ ਨਾਮ ਜਿਸਲੇਮ ਪਰ ਬਣਦਾ ਕਰਬੂਤਲਾ ਤੋਂ ਆਇਆ ਰਾਤ ਦੇ ਜਿਸ ਮੈਚ ਨਹੀਂ ਕਰਾ ਰਹੇ ਜੀ ਸਾਨੂੰ ਕਹਿੰਦੇ ਦਿੱਤਾ ਜਾਵੇ ਜੀ ਜਾਣਦਾ ਉਹਨੇ ਮੈਚ ਕਰਾਓ ਜੀ ਕੀ ਖੇਡਦੇ ਹੋ ਤੁਸੀਂ ਕਬੱਡੀ ਕਬੱਡੀ ਸਰਾਂ ਤੇ ਜਿੰਦੀ ਟੀਮ ਆ ਜੀ ਸਾਨੂੰ ਐਂਟਰੀ ਕਰਕੇ ਸਾਡਾ ਮੈਚ ਕਰਾਓ ਜੀ ਕਪੂਰਤਲੇ ਤੋਂ ਆਏ ਜੀ ਰਾਤ ਦੇ ਅੱਛਾ ਕਿੰਨਾ ਕਰਾਇਆ ਲਾ ਕੇ ਆ ਤੁਸੀਂ ਜੀ ਸਾਡਾ 800 ਕਰਾਇਆ ਲੱਗਿਆ ਹੈ ਅੱਛਾ ਕਰਾ ਕਿਉਂ ਨਹੀਂ ਰਹੇ ਕੀ ਕਰਨਾ ਤੁਸੀਂ ਪੁੱਛਿਆ ਨਹੀਂ ਇੱਥੇ ਪਤਾ ਨਹੀਂ ਜੀ ਸੀਐਚਓ ਮਨਾ ਕਰਦੇ ਹੋ ਜੀ ਇਹ ਕੀ ਮੈਟਰ ਸੀਗਾ ਜਿਹੜਾ ਰੋਡ ਜਾਮ ਕੀਤਾ ਗਿਆ ਸੀ ਜੀ ਨੇ ਰੂੜ ਜਾਂ ਰੂੜ ਤੱਕ ਖੁੱਲਾ ਹੀ ਹੈ ਜੀ ਵੇਰਿਆਂ ਦਾ ਆਪ ਚ ਖੇਡਾਂ ਦਾ ਕਿਹੜਾ ਹੋਣੀ ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ ਠੀਕ ਹੈ ਠੀਕ ਹੈ ਸਾਫ ਦਾ ਸਾਹਮਣੇ ਮੌਜੂਦਾ ਪੰਚਾਇਤ ਆ ਦੇ ਗਾ ਜਿਹੜਾ ਰੂਪ ਲਾਇਏ ਨੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਛੇਤੇ ਵੀ ਸਾਰਾ ਟੂਰਨਾਮੈਂਟ ਨਹੀਂ ਹੋਣ ਦਿੰਦੀ ਜਦੋਂ ਕਿ ਐਸਡੀਐਮ ਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਫਿਰ ਕਿਆ ਰਿਗਾਰਡਿੰਗ ਜੀ ਇਹਨਾਂ ਦੀ ਇਹਨਾਂ ਦੀ ਆਪਣਾ ਪਰਮਿਸ਼ਨ ਸੀ ਪਹਿਲਾਂ ਰਿਗਾਰਡਿੰਗ ਇਹਦਾ ਪਹਿਲਾਂ ਪਰਮਿਸ਼ਨ ਲਈ ਹੋਈ ਆ ਪਾਰਟੀ ਨੇ ਜਿਹੜੀ ਸਰਪੰਚ ਪਾਰਟੀ ਆ ਹੁਣ ਫਿਲਹਾਲ ਸੋਨ ਲੜਾਈ ਦਾ ਖਤਰਾ ਕਰਕੇ ਅਸੀਂ ਪਰਮ ਤੇ ਅਸੀਂ ਪਰਮਿਸ਼ਨ ਐਫਰ ਕਰਨ ਦੀ ਪਾਸ ਹੋ ਜਾਂਦਾ ਨਹੀਂ ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਐ ਕਿਵੇਂ ਲੜਾਈ ਹੋਈ ਜਦ ਤੁਸੀਂ ਹੈਗੇ ਨਹੀਂ ਅਸੀਂ ਖੜੇ ਆਏ ਫਿਰ ਅਸੀਂ ਦੇਖੋ ਲਾਅ ਐਂਡ ਆਰਡਰ ਦਾ ਪ੍ਰੀਵੈਂਟਿਵ ਐਕਸ਼ਨ ਲੈਏ ਹੋਏ ਨਾ ਇਹਨਾਂ ਦੇ ਲਾਅੇ ਪਹਿਲੇ ਆਲਰੇਡੀ ਪ੍ਰੀਵੈਂਟਿਵ ਐਕਸ਼ਨ ਲੈਏ ਹੋਏ ਤਾਂ ਕਰਕੇ ਵੀ ਦੁਬਾਰਾ ਵੀ ਜੋ ਵੀ ਲਾਅ ਐਂਡ ਆਰਡਰ ਦਾ ਹੀ ਸਾਹਮਣਾ ਤਾਂ ਹੀ ਆਈ ਆ ਕਰ ਜਿਹੜੇ ਦੂਰੋਂ ਦੂਰੋਂ ਬੱਚੇ ਆਏ ਨੇ ਹਰਿਆਣਾ ਤੋਂ ਆਏ ਨੇ ਕਈ ਦੂਰੋਂ ਆਏ ਨੇ ਉਹਨਾਂ ਦਾ ਕੀ ਕਿਸੂਰ ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ ਅਸੀਂ ਲਾਅ ਐਂਡ ਆਰਡਰ ਦੇ ਸਬੰਧ 'ਚ ਅਸੀਂ ਤਾਂ ਹੀ ਅਗਾਹ ਕਰ ਬਾਈਏ ਫਿਰ ਪਰਮਿਸ਼ਨ ਕਿਉਂ ਦਿੱਤੀ ਐ ਐਸਡੀਐ ਤੇ ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਗਾਰੇ ਨੇ ਕੋਈ ਪਰਮਿਸ਼ਨ ਹੈਗੀ ਆ ਕਿਹਨਾਂ ਦਾ ਕਾਰਵਾਈ ਉਹਨਾਂ ਦੇ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ ਕਿਹਦੀ ਕਾਰਵਾਈ ਜੇ ਸਰਪੰਚ ਨੇ ਜਿਹੜੇ ਲਿਖਤੇ ਪਰਮਿਸ਼ਨ ਦਿੱਤੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਤੁਸੀਂ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜੂਗਾ ਜੀ ਜੋ ਵੀ ਹੈਗਾ ਜਾਈ ਫਾਡੇ ਲਿਖ ਕੇ ਜੋ ਵੀ ਹੈਗਾ ਔਰ ਔਰ ਕੋਰ ਜਿਹੜੇ ਵੀ ਕਰਤੋਂ ਅਨੁਸਾਰ ਕਰ ਵੀ ਕਰਾਂਗੇ ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ ਫਿਰ ਕੀ ਕਰਾਂਗੇ ਨਹੀਂ ਫਿਲਹਾਲ ਬ੍ਰਦਰ ਅਸੀਂ ਸਟੈਂਡ ਬਾਈ ਕਰਦਾ ਪ੍ਰੋਗਰਾਮ ਜੀ ਫਿਰ ਫਿਲਹਾਲ ਅਸੀਂ ਆਪਦੇ ਕੋਲ ਜੁਰੀ ਰਿਪੋਰਟ ਭੇਜਾਂਗੇ ਆਪਦੇ ਕੋਲ ਸਟੈਂਡ ਬਾਈ ਕਰਤਾ ਰਹਾਂਗੇ ਹਜੇ ਨਹੀਂ ਕਰਨਾ ਚਾਹੇ ਤੇ ਪੋਲੀਟਿਕਲ ਚਾਹੇ ਤੇ ਹੋਵੇ ਫਿਲਹਾਲ ਕੋਈ ਸ਼ਹਿਰ ਨਹੀਂ ਸਾਡੀ ਐਮ ਦੀ ਗੱਲ ਨਹੀਂ ਹੈਗੀ ਜਿਹੜੀ ਵੀ ਹੈਗੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰਾਂਗੇ ਤੇ ਹੁਣ ਰੱਦ ਕਰਤਾ ਮੈਚ ਦੇ ਮੈਚ ਰੱਦ ਨਹੀਂ ਬਸ ਥੋੜਾ ਸਸਪੈਂਡ ਕੀਤਾ ਜੀ ਫਿਲਹਾਲ ਅੱਜ ਹੀ ਤੋਂ ਇਹ ਕਿੰਨੇ ਟਾਈਮ ਤੱਕ ਚਲਾਉਂਗੇ ਫਿਰ ਨਹੀਂ ਚਲਾਉਣਾ ਨਹੀਂ ਹਜੇ